ਮਜਬੀ ਸ਼ਬਦ ਪਤਾ ਕਿਹਨੂੰ ਕਹਿੰਦੇ ਨੇ? ਮੈਂ ਤੇ ਇਹ ਮਹਿਸੂਸ ਕਰਦਾ ਕਿ ਜਿਹੜੇ ਬੰਦੇ ਨੂੰ ਮਜਬੀ ਕਿਹਾ ਜਾਂਦਾ ਨਾ, ਉਹਨੂੰ ਪ੍ਰਾਊਡ ਮਹਿਸੂਸ ਹੋਣਾ ਚਾਹੀਦਾ ਕਿ ਮੈਂ ਮਜਬੀ ਹਾਂ, ਮੈਂ ਮਜਬੀ ਹਾਂ। ਮਜ਼ਹਬ ਪਤਾ ਕਹਿੰਦੇ? ਮਜ਼ਹਬ ਕਹਿੰਦੇ ਰਸਤੇ ਨੂੰ, ਪੰਧ ਨੂੰ, ਪੰਧ ਰਸਤਾ, ਉਹਨੂੰ ਕਹਿੰਦੇ ਮਜ਼ਹਬ, ਤੁਰਨ ਵਾਲਾ। ਤੇ ਉਸ ਰਸਤੇ ਤੇ ਤੁਰਨ ਵਾਲੇ ਨੂੰ ਮਜਬੀ ਕਹਿੰਦੇ ਜੀ। ਮਜਬੀ ਉਹਨੂੰ ਕਿਹਾ ਜਾਂਦਾ ਜਿਹੜਾ ਕਿਸੇ ਧਰਮ ਦੇ ਰਸਤੇ ਦੇ ਉੱਤੇ ਤੁਰਦਾ ਮਜ਼ਹਬ ਵਾਸਤੇ। ਅੱਜ ਅਸੀਂ ਜੋੜ ਦਿੱਤਾ ਕਿਸੇ ਜਾਤ ਦੇ ਨਾਲ। ਜਦੋਂ ਕਿਸੇ ਨੂੰ ਮਜਬੀ ਸ਼ਬਦ ਕਿਹਾ ਜਾਂਦਾ, ਉਹਨੂੰ ਗੁੱਸਾ ਆਉਂਦਾ। ਤਾਂ ਮੈਂ ਕਹਿੰਦਾ ਪਿਆਰ ਭਰਿਓ, ਗਿਆਨੀ ਜੀ ਵੀ ਇਹ ਗੱਲ ਕਹਿ ਕੇ ਗਏ ਸਨ, ਗਿਆਨੀ ਜਸਵੰਤ ਸਿੰਘ ਜੀ ਮੰਡੀ ਸਾਹਿਬ ਵਾਲੇ, ਬੜੀਆਂ ਉਹਨਾਂ ਨੇ ਠੇਠ ਉਦਾਹਰਨਾਂ ਦੇ ਕੇ ਤੁਹਾਡੇ ਸਾਹਮਣੇ ਰੱਖੀਆਂ ਗੱਲਾਂ, ਪਰ ਅਸਲ ਦੇ ਵਿੱਚ ਮਜਬੀ ਬਣਿਆ ਹੀ ਕੋਈ ਨਹੀਂ ਅਜੇ ਤੱਕ। ਮਜਬੀ ਕੋਈ ਨਹੀਂ ਜੇ ਬਣਿਆ। ਜੇ ਇਸ ਦਿਨ ਅਸੀਂ ਮਜਬੀ ਬਣ ਜਾਵਾਂਗੇ ਨਾ, ਸਾਡੇ ਗਲਾਂ 'ਚ ਕਿਰਪਾਨਾਂ ਹੋਣਗੀਆਂ, ਸਿਰ ਤੇ ਦਸਤਾਰਾਂ ਹੋਣਗੀਆਂ, ਸਾਡੇ ਮੂੰਹ ਤੇ ਦਾੜ੍ਹੀਆਂ ਹੋਣਗੀਆਂ, ਉਸ ਦਿਨ ਆਖਾਂਗੇ ਅਸੀਂ ਮਜਬੀ ਹਾਂ। ਅਜੇ ਮਜਬੀ ਨਹੀਂ ਬਣੇ ਅਸੀਂ। ਇਹ ਮਜਬੀ ਕੋਈ ਜਾਤ ਨਹੀਂ, ਕੋਈ ਸ਼੍ਰੇਣੀ ਨਹੀਂ। ਜਿਨ੍ਹਾਂ ਨੂੰ ਮਜਬੀ ਅਖਵਾਉਣ ਤੇ ਗੁੱਸਾ ਲੱਗਦਾ ਨਾ, ਉਹ ਧੰਨ ਭਾਗ ਹੈ, ਤੂੰ ਕਿਹਾ ਸਤਿਗੁਰ ਕਿਰਪਾ ਕਰ ਦੇਣ, ਮੈਨੂੰ ਮਜਬੀ ਬਣਾ ਦੇਣ ਕਿਤੇ, ਮੈਂ ਉਹਦੇ ਰਸਤੇ ਤੇ ਚੱਲ ਜਾਵਾਂ, ਉਹਦੇ ਮਾਰਗ ਤੇ ਚੱਲ ਜਾਵਾਂ। ਇਹ ਮਜਬੀ ਕਿਸੇ ਨੂੰ ਗਾਲ ਨਹੀਂ ਜੀ, ਇਹ ਸਤਕਾਰ ਸ਼ਬਦ ਹੈ। ਮਜ਼ਹਬ ਤੇ ਚੱਲਣ ਵਾਲੇ ਨੂੰ ਮਜ਼ਹਬੀ ਕਿਹਾ ਜਾਂਦਾ ਜੀ। ਇਹ ਤਾਂ ਬਚਨ ਸਾਂਝੇ ਹੋ ਰਹੇ ਨੇ, ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਆਪਣੇ ਆਪ ਨੂੰ ਪਛਾਣੀਏ। ਗਿਆਨੀ ਜੀ ਨੇ ਵੀ ਇਹ ਗੱਲ ਕਹੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਛਾਤੀ ਦਾ ਨਿੱਘ ਸਾਨੂੰ ਮਿਲਿਆ ਸੀ, ਆਪਣੇ ਪੁੱਤਰਾਂ ਨੂੰ ਵੀ ਆਖਰੀ ਵਾਰ ਨਹੀਂ ਜੀ ਮਿਲਿਆ, ਤੇ ਸਭ ਤੋਂ ਪਹਿਲਾਂ ਨਿੱਘ ਮਿਲਿਆ ਹੀ ਤੁਹਾਨੂੰ। ਅਜੇ ਉਹਨਾਂ ਦੇ ਬੱਚਿਆਂ ਦਾ ਜਨਮ ਨਹੀਂ ਸੀ ਹੋਇਆ, ਪਹਿਲਾਂ ਹੀ ਪਿਓ ਸਾਡੇ ਬਣ ਗਏ ਸਨ, ਪਹਿਲਾਂ ਹੀ ਪਿਓ। ਰੰਗਰੇਟਾ ਗੁਰੂ ਕਾ ਬੇਟਾ, ਪਹਿਲਾਂ ਹੀ ਕਹਿ ਦਿੱਤਾ। ਅਜੇ ਤੇ ਆਪਣੇ ਪੁੱਤਰਾਂ ਦੇ ਬਾਪ ਬਣਨਾ ਆ, 9 ਸਾਲ ਦੀ ਉਮਰ ਹੈ, 9 ਸਾਲ ਦੀ ਉਮਰ ਦੇ ਵਿੱਚ ਸਾਡੇ ਪਿਓ ਬਣੇ ਹੋ। ਅਸੀਂ ਫਿਰ ਵੀ ਆਪਣੇ ਆਪ ਨੂੰ ਵੱਖਵਾਦੀ ਕਹੀਏ। ਪਿੰਡਾਂ ਦੇ ਵਿੱਚ ਜਾਤੀਵਾਦ ਦੇ ਨਾਂ ਦੇ ਉੱਤੇ ਗੁਰਦੁਆਰੇ ਬਣਾ ਦਿੱਤੇ। ਕਾਰਨ ਕੀ? ਕਿਉਂਕਿ ਸਾਡੇ ਅੰਦਰ ਉਹ ਜਾਤਾਂ ਪਾਤਾਂ ਵਾੜ ਦਿੱਤੀਆਂ। ਇਹ ਜਾਤ ਪਾਤ ਮੈਂ ਦੱਸਾਂ ਠੇਠ ਦੇ ਵਿੱਚ ਥੋੜੇ ਦੋ ਸ਼ਬਦ ਲਵਾਂਗਾ, 2 ਮਿੰਟ, ਫਿਰ ਖਿਮਾ ਮੰਗਦਾ ਮੈਂ, ਜ਼ਿਆਦਾ ਸਮਾਂ ਨਹੀਂ ਲਵਾਂਗਾ। ਅਸਲ ਦੇ ਵਿੱਚ ਮਜ਼ਹਬ ਪੁਣਾ ਸ਼ੁਰੂ ਕਿੱਥੋਂ ਹੋਇਆ? ਇਹ ਬ੍ਰਾਹਮਣ ਦੀ ਪੈਦਾਇਸ਼ ਹੈ। ਇਹ ਬ੍ਰਾਹਮਣ ਨੇ ਇਹ ਗੱਲਾਂ ਕੱਢੀਆਂ। ਕਿਵੇਂ? ਬ੍ਰਾਹਮਣ ਆਪਣੇ ਆਪ ਨੂੰ ਸ੍ਰੇਸ਼ਟ ਮੰਨਦਾ ਸੀ। ਹਿੰਦੂ ਧਰਮ ਦੇ ਵਿੱਚ ਚਾਰ ਜਾਤਾਂ ਮੰਨੀਆਂ ਜਾਂਦੀਆਂ, ਇੱਕ ਬ੍ਰਾਹਮਣ, ਇੱਕ ਖੱਤਰੀ, ਇੱਕ ਵੈਸ਼, ਇੱਕ ਸ਼ੂਦਰ।
ਬ੍ਰਾਹਮਣ ਆਪਣੇ ਆਪ ਨੂੰ ਸ਼੍ਰੇਸ਼ਠ ਕਹਿੰਦਾ ਸੀ ਕਿ ਧਰਮ ਦਾ ਕੰਮ ਕਰਨਾ, ਵੇਦਾਂ ਦਾ ਪਾਠ ਕਰਨਾ ਸਿਰਫ ਮੇਰੀ ਜ਼ਿੰਮੇਵਾਰੀ ਹੈ। ਉਹ ਆਪਣੇ ਹਿੱਸੇ ਵਿੱਚ ਇਹ ਰੱਖ ਲਿਆ ਤੇ ਖੱਤਰੀਆਂ ਦੇ ਹਿੱਸੇ ਵਿੱਚ ਉਸੇ ਨੇ ਵੰਡਿਆ। ਉਹ ਕਹਿੰਦਾ ਕਿ ਇਹ ਖੱਤਰੀ ਹੈ, ਇਹਨਾਂ ਨੇ ਹੱਥ ਵਿੱਚ ਕਿਰਪਾਨ ਫੜ ਕੇ ਸਾਡੀ ਰੱਖਿਆ ਕਰਨੀ ਸਭਨਾਂ ਦੀ। ਉਹਨੂੰ ਕੰਮ ਦੇ ਦਿੱਤਾ। ਤੇ ਵੈਸ਼ ਸਨ ਕਿ ਵੈਸ਼ਾਂ ਨੇ ਵਪਾਰ ਕਰਨਾ, ਜਿੰਨੇ ਬਾਣੀਏ ਸਨ ਇਹ ਵੈਸ਼ਾਂ ਵਿੱਚ ਆਉਂਦੇ ਸਨ, ਇਹਨਾਂ ਨੇ ਵਪਾਰ ਕਰਨਾ। ਤੇ ਸ਼ੂਦਰ ਨੂੰ ਇਹ ਗੱਲ ਕਹੀ ਜਾਂਦੀ ਸੀ ਕਿ ਤੂੰ ਸਭਨਾਂ ਦੀ ਸੇਵਾ ਕਰਨੀ, ਇਹ ਸ਼ੂਦਰ ਜਾਤੀ ਦੇ ਵਿੱਚ ਹਿੱਸੇ ਵਿੱਚ ਲੈਣ। ਤੇ ਸ਼ੂਦਰ ਕੌਣ ਸਨ? ਬਚਨ ਕੜਵੇ ਜੇ, ਸੁਣਿਓ ਜ਼ਰੂਰ। ਅੱਜ ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਅਸੀਂ ਜੱਟ ਆਂ, ਅਸੀਂ ਸਾਰੇ ਸ਼ੂਦਰਾਂ ਚ ਆਉਂਦੇ ਸਾਂ, ਸਾਰੇ ਸ਼ੂਦਰਾਂ ਚ। ਤੇ ਬ੍ਰਾਹਮਣ ਨੇ ਐਸੀ ਹਾਲਤ ਕਰ ਦਿੱਤੀ, ਵਾਲੇ ਬਲਿਹਾਰੇ ਜਾਈਏ ਬਾਬੇ ਨਾਨਕ ਤੇ, ਜਿਹਨੇ ਸਾਨੂੰ ਇੱਕ ਪਲੇਟਫਾਰਮ ਐਸਾ ਦੇ ਦਿੱਤਾ, ਸ਼ੂਦਰ ਨੂੰ ਤੇ ਦਿਨੇ ਨਿਕਲਣ ਦਾ ਅਧਿਕਾਰ ਨਹੀਂ ਸੀ। ਜੇ ਕਿਤੇ ਨਿਕਲ ਗਿਆ, ਗਲ ਵਿੱਚ ਟੱਲ ਪਾ ਕੇ ਉਹਨੂੰ ਬਾਹਰ ਨਿਕਲਣਾ ਪੈਂਦਾ ਸੀ। ਪੜ੍ਹ ਕੇ ਦੇਖੋ ਹਿੰਦੂ ਧਰਮ ਦੇ ਵੇਦ ਗ੍ਰੰਥ, ਅਧਿਆਏ 4 ਦੇ ਵਿੱਚ ਇਹ ਗੱਲ ਲਿਖੀ ਹੈ, ਗੀਤਾ ਦੇ ਵਿੱਚ ਅਧਿਆਏ 4 ਦੇ ਵਿੱਚ। ਕਿਹੜੀ ਗੱਲ? ਉਹ ਕਹਿੰਦੇ ਆ, ਢੋਲ ਗਵਾਰ ਸ਼ੂਦਰ ਪਸ਼ ਨਾਰੀ, ਪਾਂਚੋ ਤਾੜਨ ਕੇ ਅਧਿਕਾਰੀ। ਢੋਲ ਕਹਿੰਦੇ ਢੋਲ ਵਜਾਉਣਾ ਡੰਡੇ ਨਾਲ, ਗਵਾਰ ਕਹਿੰਦੇ ਮੂਰਖ, ਪਸ਼ੂ ਕਹਿੰਦੇ ਡੰਡਾ, ਢੋਲ ਗਵਾਰ ਸ਼ੂਦਰ ਨੀਵੀਂ ਜਾਤ ਵਾਲਾ, ਪਸ਼ ਕਹਿੰਦੇ ਪਸ਼ੂ ਡੰਡੇ ਨਾਲ, ਤੇ ਔਰਤ ਵੀ ਜਿਹੜੀ ਹੈ ਇਹ ਪੈਰ ਦੀ ਜੁੱਤੀ ਹੈ, ਇਹਨੂੰ ਪੈਰ ਦੇ ਥੱਲੇ ਰੱਖਣਾ ਚਾਹੀਦਾ। ਇਹ ਹਿੰਦੂ ਧਰਮ ਦੇ ਗ੍ਰੰਥਾਂ ਵਿੱਚ ਲਿਖੀਆਂ ਗੱਲਾਂ। ਜੇ ਕਿਤੇ ਸ਼ੂਦਰ ਨੇ ਬਾਹਰ ਨਿਕਲਣਾ ਦਿਨ ਵੇਲੇ ਤੇ ਗਲ ਵਿੱਚ ਟੱਲ ਪਾ ਕੇ ਜਾਵੇ, ਜੇ ਕਿਤੇ ਘੋੜੇ ਤੇ ਸਵਾਰ ਬ੍ਰਾਹਮਣ ਆ ਰਿਹਾ, ਉਹਨੂੰ ਪਤਾ ਲੱਗ ਜਾਵੇ ਅੱਗੋਂ ਸ਼ੂਦਰ ਆ ਰਿਹਾ, ਤੇ ਸ਼ੂਦਰ ਆ ਰਿਹਾ, ਤੇ ਉਹ ਆਪਣਾ ਰਸਤਾ ਮੋੜ ਲਵੇ। ਜੇ ਕਿਤੇ ਰਸਤੇ ਤੇ ਮਿਲ ਗਿਆ ਤੇ ਬ੍ਰਾਹਮਣ ਨੇ ਥੁੱਕਣਾ ਚਾਹਿਆ, ਬ੍ਰਾਹਮਣ ਨੂੰ ਥੁੱਕ ਆ ਗਿਆ ਤੇ ਉਹਨੇ ਥੁੱਕਣਾ ਚਾਹਿਆ, ਸ਼ੂਦਰ ਨੂੰ ਇਹ ਹੁਕਮ ਸੀ, ਜਦੋਂ ਵੀ ਪੰਡਤ ਤੇਰੇ ਲਾਗੋਂ ਲੰਘੇ ਤੂੰ ਮੂੰਹ ਅੱਡ ਲੈਣਾ, ਬ੍ਰਾਹਮਣ ਜੇ ਚਾਹੇ ਤੇਰੇ ਮੂੰਹ ਵਿੱਚ ਥੁੱਕ ਸਕਦਾ। ਇਹ ਸ਼ੂਦਰ ਦਾ ਅਧਿਕਾਰ ਸੀ ਸ਼ੂਦਰ ਨੂੰ। ਇਹ ਵਾਲੇ ਬਲਿਹਾਰੇ ਜਾਈਏ ਬਾਬੇ ਨਾਨਕ ਤੇ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕੈ ਰੀਸ। ਅੱਗੇ ਸਤਿਗੁਰ ਲਿਖਦੇ ਨੇ, ਜਿੱਥੇ ਨੀਚ ਸਮਾਲੀਅਨ, ਤਿੱਥੇ ਨਦਰ ਤੇਰੀ ਬਖਸ਼ੀਸ਼। ਨੀਚਤਾ ਬਾਹਰੀ ਤੌਰ ਤੇ ਨਹੀਂ, ਅੱਜ ਵੱਡੇ ਵੱਡੇ ਅਹੁਦਿਆਂ ਵਾਲੇ ਬੰਦੇ ਨੇ ਅੱਤ ਦਰਜੇ ਦੇ ਨੀਚ ਬੰਦੇ ਹੁੰਦੇ ਨੇ। ਇੱਥੇ ਤੇ ਕਰਮਾਂ ਦਾ ਨਿਬੇੜਾ ਆ, ਇੱਥੇ ਬਾਹਰੀ ਤੌਰ ਤੇ ਕਿਸੇ ਦਾ ਰੰਗ ਰੂਪ ਨਹੀਂ ਦੇਖਿਆ ਜਾਂਦਾ, ਇੱਥੇ ਤੇ ਅੰਦਰ ਦਾ ਵੇਖਿਆ ਜਾਂਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਤੇ ਨਿਬੇੜਾ ਹੀ ਇੱਥੇ ਕਰ ਦਿੱਤਾ। ਸਤਿਗੁਰ ਕਹਿੰਦੇ, ਜਾਤੀ ਕੇ ਕੇ ਹੱਥ ਸੱਚ ਪਰਖੀਏ, ਮਰੂਆ ਹੋਵੇ ਹੱਥ ਮਰੀਏ ਚੱਖੀਏ। ਦੋਵਾਂ ਜਾਤ ਵਾਲਿਆਂ ਦੇ ਹੱਥ ਵਿੱਚ ਮਰੂਆ ਰੱਖ ਦਈਏ ਨਾ, ਜ਼ਹਿਰ ਰੱਖ ਦਈਏ, ਤੇ ਜ਼ਹਿਰ ਕਦੀ ਇਹ ਨਹੀਂ ਦੇਖਦਾ ਇਹ ਉੱਚੀ ਜਾਤ ਵਾਲਾ, ਇਹ ਨੀਵੀਂ ਜਾਤ ਵਾਲਾ ਆ, ਉਹਨੂੰ ਚੱਖਾਂਗੇ ਤੇ ਮੌਤ ਆਉਣੀ ਆਉਣੀ ਹੈ। ਸਤਿਗੁਰ ਨੇ ਇਹ ਪਲੇਟਫਾਰਮ ਦਿੱਤਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ। ਪਹਿਲਾ ਸਾਥੀ ਉਹਨਾਂ ਦਾ ਮਰਦਾਨਾ, ਜਿਹੜਾ ਜਾਤ ਦਾ ਮਰਾਸੀ ਹੈ।
ਅਸੀਂ ਕਿਵੇਂ ਕਹੀਏ ਗੁਰੂ ਨਾਨਕ ਦਾ ਘਰ ਜਿਹੜਾ ਆ ਇਹ ਵੱਖਵਾਦੀ ਹੈ, ਪਰ ਸਾਡੇ 'ਚ ਵੱਖਵਾਦੀ ਚੀਜ਼ਾਂ ਪਾ ਦਿੱਤੀਆਂ, ਸਾਨੂੰ ਤੋੜ ਦਿੱਤਾ ਬਾਣੀ ਦੇ ਨਾਲੋਂ। ਸਾਡੇ ਬੱਚਿਆਂ ਨੂੰ ਘੱਟ ਪੜ੍ਹਿਆਂ ਨੂੰ ਨੌਕਰੀਆਂ ਮਿਲਦੀਆਂ, ਕਿਉਂ? ਕਿਉਂਕਿ ਤੁਹਾਡੇ ਬੱਚੇ ਜ਼ਿਆਦਾ ਨਾ ਪੜ੍ਹ ਜਾਣ, ਜ਼ਿਆਦਾ ਪੜ੍ਹਨਗੇ ਤੇ ਇਹ ਆਵਾਜ਼ ਚੁੱਕਣਗੇ, ਆਵਾਜ਼ ਚੁੱਕਣਗੇ, ਸਾਡੀਆਂ ਕੁਰਸੀਆਂ ਹਿੱਲਣਗੀਆਂ। ਇਸ ਕਰਕੇ ਇੱਥੇ ਦਬਾ ਦਿਓ ਇਹਨਾਂ ਨੂੰ। ਬੇਨਤੀ ਜੇ ਛੋਟੀ ਜਿਹੀ, ਬੱਚਿਆਂ ਨੂੰ ਘੱਟ ਨਾ ਪੜ੍ਹਾਓ, ਵੱਧ ਤੋਂ ਵੱਧ ਪੜ੍ਹਾਓ। ਸਾਡੇ ਬੱਚੇ ਵੱਧ ਤੋਂ ਵੱਧ ਪੜ੍ਹਨ ਤਾਂ ਕਿਤੇ ਜਾ ਕੇ ਅਸੀਂ ਇਹ ਗੱਲ ਅਖਵਾ ਸਕਾਂਗੇ ਅਸੀਂ ਨਾਨਕ ਦੇ ਘਰ ਦੇ ਗੋਲੇ ਹਾਂ। ਇਸ ਕਰਕੇ ਪਿਆਰ ਵਾਲਿਓ, ਜਾਤੀ ਪਾਤ ਦੇ ਉੱਤੇ ਜਿਹੜੇ ਵੰਡਿਆਈਆਂ ਵੰਡਦੇ ਰਹਿਣਾ ਹੈ ਅਸੀਂ, ਇਹਨਾਂ ਨੂੰ ਖਤਮ ਕਰੀਏ, ਬਾਣੀ ਤੇ ਬਾਣੇ ਦੇ ਨਾਲ ਜੁੜੀਏ। ਅਖੀਰ 'ਚ ਇੱਕ ਪੰਕਤੀ ਗਾਈਏ, ਸੱਚੇ ਪਾਤਸ਼ਾਹ ਕਿਰਪਾ ਕਰੀਂ ਤੇਰਾ ਦੁਆਰਾ ਛੱਡ ਕੇ ਨਾ ਵਡਭਾਗ ਸਿੰਘਾਂ ਦੇ। ਵਡਭਾਗੀਏ ਬੜੇ ਤੁਰੇ ਫਿਰਦੇ ਨੇ, ਬੜੇ ਡੇਰੇ, ਬੜੇ ਸਤਸੰਗ ਕਰਦੇ ਨੇ ਕਿ ਬਾਬਾ ਵਡਭਾਗ ਸਿੰਘ ਵਾਲਾ ਉਹ ਭੂਤ ਪ੍ਰੇਤ ਕੱਢਦਾ। ਭੂਤ ਪ੍ਰੇਤ ਤੇ ਅਸੀਂ ਵੀ ਕੱਢ ਲੈਂਦੇ ਆ, ਉਹ ਕੋਈ ਜ਼ਿਆਦਾ ਕੱਢਦਾ। ਪਹਿਲੀ ਗੱਲ ਤੇ ਬਾਬਾ ਵਡਭਾਗ ਸਿੰਘ ਭੂਤ ਪ੍ਰੇਤ ਕੱਢਦਾ ਹੀ ਨਹੀਂ ਸੀ, ਗੁਰੂ ਦੀ ਅੰਸ਼ ਬੰਚੋਂ ਵਿੱਚੋਂ ਸੀ। ਪਰ ਜਦੋਂ ਉੱਥੇ ਜਾ ਕੇ ਉਹ ਡੇਰੇ ਤੇ ਚਲੇ ਗਿਆ, ਜਿੱਥੇ ਜਾਂਦੇ ਨੇ ਸਾਰੇ ਲੋਕ ਵਡਭਾਗੀਆਂ ਦੇ ਡੇਰੇ ਤੇ, ਉੱਥੇ ਜਾ ਕੇ ਜਿਹੜੇ ਅੱਗੇ ਚੇਲੇ ਚਾਟੜੇ ਸਨ, ਉਹਦੇ ਮਰਨ ਤੋਂ ਕਈ ਸਾਲ ਬਾਅਦ ਉਹਦੀ ਦੁਕਾਨ ਚਲਾ ਦਿੱਤੀ ਕਿ ਇੱਥੇ ਭੂਤ ਪ੍ਰੇਤ ਹਾਕੇ ਨਿਕਲਦੇ ਨੇ। ਭੂਤ ਪ੍ਰੇਤ ਤੇ ਬਾਬਾ ਨਾਨਕ ਵੀ ਕੱਢਦਾ। ਸਤਿਗੁਰੂ ਜੀ ਕਹਿੰਦੇ ਨੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੌਰਾ ਧੀ ਜਨੌਰੂ ਜੋਰੂ ਜਿਨ੍ਹਾਂ ਦਾ ਸਿਕਦਾਰ। ਇਹ ਵੀ ਦਾਤਾ ਕਹਿ ਰਹੇ ਨੇ, ਕੱਲੀ ਅੰਦਰ ਨਾਨਕਾ। ਉਹ ਪਰਿਵਾਰ ਦੇਖੋ ਜਿੱਥੇ ਸ਼ਰਾਬ ਪੀਂਦੇ ਨੇ, ਉਹਦੇ ਪਰਿਵਾਰ ਦੇ ਲੋਕ ਲੜ ਰਹੇ ਨੇ ਇੱਕ ਦੂਜੇ ਦੇ ਨਾਲ। ਪਿਓ ਧੀ ਨੂੰ ਕੁੱਟ ਰਿਹਾ ਆ, ਮਾਂ ਪੁੱਤ ਨੂੰ ਕੁੱਟ ਰਹੀ, ਕਿਉਂਕਿ ਘਰ ਦੇ ਅੰਦਰ ਸ਼ਰਾਬ ਹੈ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੌਰਾ, ਪੁੱਤ ਜਨੌਰਾ ਬਣ ਗਿਆ, ਧੀ ਜਨੌਰੂ ਜੋਰੂ ਜਿਨ੍ਹਾਂ ਦਾ ਸਿਕਦਾਰ। ਸਾਰੇ ਭੂਤ ਪ੍ਰੇਤ ਤੇ ਉਸ ਘਰ ਦੇ ਵਿੱਚ ਵੜੇ ਨੇ, ਚੜੇਲਾਂ ਤੇ ਉੱਥੇ ਨੇ। ਅਸੀਂ ਕਿਹੜੇ ਭੂਤ ਪ੍ਰੇਤ ਲੱਭਦੇ ਹਾਂ? ਤੇ ਜੇ ਘਰ ਦੇ ਵਿੱਚ ਬਾਣੀ ਬਾਣਾ ਹੋਵੇ ਤੇ ਉਹ ਘਰ ਸਵਰਗ ਬਣ ਜਾਇਆ ਕਰਦਾ ਜੇ। ਇਸ ਕਰਕੇ ਬੇਨਤੀ ਅਖੀਰ ਦੇ ਵਿੱਚ ਵਧਾਈ ਦੇ ਪਾਤਰ ਨੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਜੋ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਕਿ ਜਿਨ੍ਹਾਂ ਨੇ ਬੜਾ ਸੋਹਣਾ ਕਾਰਜ ਕੀਤਾ, ਔਰ ਉਹ ਵੀਰ ਜਿਹੜੇ ਅੱਗੇ ਲੱਗ ਕੇ, ਜਿਨ੍ਹਾਂ ਨੇ ਸਿਰ ਤਲੀ ਤੇ ਟਿਕਾ ਕੇ ਜਿਹੜੇ ਨਸ਼ੇ ਨੂੰ ਥੰਮ, ਨਸ਼ੇ ਨੂੰ ਜਿਹੜੇ ਲਗਾਮ ਪਾ ਰਹੇ ਨੇ, ਨੱਥ ਪਾ ਰਹੇ ਨੇ, ਸਤਿਗੁਰ ਕਿਰਪਾ ਕਰਨ। ਜਥਾ ਸਿਰਲੱਥ ਖਾਲਸਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ, ਜਿੱਥੇ ਵੀ ਲੋੜ ਪਈ ਹੋਏਗੀ, ਜੇ ਨਸ਼ੇ ਦੇ ਸੁਦਾਗਰਾਂ ਨੂੰ ਸੋਧਣਾ ਵੀ ਪਿਆ, ਦਾਤਾ ਕਿਰਪਾ ਕਰਨ, ਇਹ ਸੋਧੇ ਵੀ ਅਸੀਂ ਲਾਵਾਂਗੇ, ਛੱਡਾਂਗੇ ਨਹੀਂ, ਕਿਉਂਕਿ ਇਹ ਸਾਡਾ ਨਹੀਂ, ਸਾਡੀ ਪੰਜਾਬ ਦੀ ਨੌਜਵਾਨੀ ਨੂੰ ਖੌਰਾ ਲੱਗ ਰਿਹਾ, ਸਾਡੀ ਨੌਜਵਾਨੀ ਮੰਨ ਰਹੀ ਹੈ। ਜਿਸ ਦਿਨ ਨੌਜਵਾਨੀ ਜਾਗਰਤ ਹੋ ਗਈ ਨਾ ਪਿਆਰ ਵਾਲਿਓ, ਇਨਕਲਾਬ ਆ ਹੀ ਜਾਣਾ ਆ। ਇਹ ਆਜ਼ਾਦੀਆਂ 15 ਅਗਸਤ ਨੇ ਕਦੀ ਬੰਬ, ਗੁਸਤਾਖੀ ਮਾਫ, ਕਦੀ ਮਹਾਤਮਾ ਗਾਂਧੀ ਦੇ ਚਰਖਿਆਂ ਨੇ ਆਜ਼ਾਦੀਆਂ ਨਹੀਂ ਦਵਾਈਆਂ, ਆਜ਼ਾਦੀਆਂ।